प्यार दिया, यूट्यूब हैक कर दिया हमने, हमने यूट्यूब हैक कर दिया इस बार। चार लाख छियानवे हजार व्यूज के ऊपर यूट्यूब हैंग हो गया था। फिर कहते हैं फेक व्यूज आते हैं। इतने गाने तो बनाओ पहले, फेक व्यूज भी खरीद लो, खरीदे जाते तो पैसे बहुत लगते हैं। तो गाना जो दो दिन पहले आया, मैंने अपने देश के लिए लिखा गाना।
ਹਾਂਜੀ ਦੋਸਤੋ, ਇਹ ਵੀਡੀਓ ਦੇਖ ਕੇ ਕਿੰਨੂੰ ਕਿੰਨੂੰ ਹਾਸਾ ਆਇਆ, ਪਹਿਲਾਂ ਮੈਨੂੰ ਉਹ ਦੱਸੋ ਕਿ ਇਸ ਕਮੈਂਟ ਕਰਕੇ ਕੀ ਵੀਡੀਓ ਦੇ ਵਿੱਚ ਜੋ ਕੁਝ ਦਿਖਾਇਆ ਗਿਆ ਹੈ ਗੁਰੂ ਰੰਧਾਵਾ ਨੂੰ ਕੀ ਇਹ ਸਾਬਿਤ ਕਰਦਾ ਆ? ਫਿਰ ਇਹ ਕਹਿੰਦੇ ਨੇ ਕਿ ਪੰਜਾਬੀ ਸਾਨੂੰ ਗਾਲਾਂ ਕੱਢਦੇ ਨੇ ਤੇ ਪੰਜਾਬੀ ਸਾਡੇ ਨਾਲ ਨਹੀਂ ਖੜਦੇ। ਤੂੰ ਆਪਣਾ ਸ਼ੋਅ ਜਿਹੜਾ ਇਹਨੇ ਗਾਣਾ ਕੱਢਿਆ ਉਹ ਪੰਜਾਬੀ ਦੇ ਵਿੱਚ ਕੱਢਿਆ ਤੇ ਆਪਣਾ ਸ਼ੋਅ ਹਿੰਦੀ ਦੇ ਵਿੱਚ ਜਾ ਕੇ ਲਾਉਣ ਦਿਆ ਆ, ਕਿਤੇ ਲਈ ਬਾਹਰਲੀ ਸਟੇਟ ਦੇ ਵਿੱਚ ਜਾ ਕੇ ਲਾਉਂਦਾ ਤੇ ਫਿਰ ਇਹਨੂੰ ਕੌਣ ਪੁੱਛੇਗਾ ਤੇ ਕੌਣ ਸੁਣੇਗਾ? ਇਹੋ ਗੱਲਾਂ ਜਿਹੜੇ ਕਿ ਸਿੱਧੂ ਮੂਸੇਵਾਲਾ ਕਰਦਾ ਗਿਆ ਸੀਗਾ ਤੇ ਕਰਦਾ ਰਿਹਾ ਆ। ਤੁਹਾਨੂੰ ਦੱਸਦੇ ਹਾਂ ਕਿ ਸਿੱਧੂ ਦੇ ਬੋਲ ਕਿੱਦਾਂ ਦੇ ਸੀ ਗਾਣੇ ਦੇ ਵਿੱਚ। ਇੱਕ ਆਪਾਂ ਕਹਿ ਸਕਦੇ ਹਾਂ ਕਿ ਹਲੇ ਖੜਕੇ ਤੜਕੇ ਵਾਲਾ ਗਾਣਾ ਨਹੀਂ ਸੀਗਾ ਸਿੱਧੂ ਮੂਸੇਵਾਲੇ ਦਾ, ਫੇਰ ਵੀ ਇੰਨੇ ਜ਼ਿਆਦਾ ਜਿਹੜੇ ਕਿ ਵਿਊ ਆ ਚੁੱਕੇ ਨੇ ਤੇ ਉਸ ਤੋਂ ਬਾਅਦ ਆਹ ਗਾਣਾ ਟ੍ਰੈਂਡਿੰਗ ਦੇ ਵਿੱਚ ਚੱਲਣ ਦਿਆ ਆ ਅਤੇ ਇਹ ਚਾਰ ਲੱਖ ਵਿਊ ਨੂੰ ਲੈ ਕੇ ਜਿਹੜਾ ਕਿ YouTube ਨੂੰ ਹੈਂਗ ਕਰਨ ਨੂੰ ਫਿਰਦਾ। ਕਹਿੰਦਾ ਚਾਰ ਲੱਖ ਵਿਊ ਸੀਗੇ, ਉਸ ਤੋਂ ਬਾਅਦ ਜਿਹੜੀ ਕਿ YouTube hang ਹੋ ਚੁੱਕੀ ਸੀਗੀ। ਇਹ ਸਭ ਕੁਝ ਤੁਸੀਂ ਕੀਤਾ ਹੈ ਤੇ ਮੈਂ ਕੋਈ ਵੀ ਫੇਕ ਵਿਊ ਨਹੀਂ ਲਿਆ। ਹੁਣ ਉਹੀ ਗੱਲ ਹੋ ਗਈ ਕਿ ਚੋਰ ਆਪੇ ਬੋਲ ਪੈਂਦਾ ਹੈ ਕਿ ਮੈਂ ਚੋਰੀ ਨਹੀਂ ਕੀਤੀ। ਇਹੋ ਗੱਲ ਗੁਰੂ ਰੰਧਾਵਾ 'ਤੇ ਢੁੱਕਦੀ ਆ ਕਿ ਮੈਂ ਕੁਝ ਵੀ ਨਹੀਂ ਕੀਤਾ, ਜਿੰਨੇ ਵੀ ਵਿਊ ਆਏ ਨੇ ਉਹ ਔਰਗੈਨਿਕ ਜਿਹੜੇ ਕਿ ਉਹ ਵਿਊ ਨੇ, ਕੋਈ ਵੀ ਛੇੜਛਾੜ ਵਿਊਆਂ ਦੇ ਨਾਲ ਨਹੀਂ ਕੀਤੀ। ਛੇੜਛਾੜ ਜੇ ਕਰਨੀ ਵੀ ਹੋਵੇ ਤਾਂ ਉਹਦੇ ਵਾਸਤੇ ਪੈਸਾ ਚਾਹੀਦਾ ਆ। ਇਹ ਗੱਲਾਂ ਵੀ ਗੁਰੂ ਰੰਧਾਵਾ ਨੇ ਹਿੰਦੀ ਦੇ ਵਿੱਚ ਕਹੀਆਂ ਆ। ਜਿਨ੍ਹਾਂ ਜਿਨ੍ਹਾਂ ਨੂੰ ਗੱਲ ਸਮਝ ਨਹੀਂ ਲੱਗੀ, ਅਸੀਂ ਫੇਰ ਤੁਹਾਨੂੰ ਦੱਸਾਂਗੇ, ਉਹ ਵੀਡੀਓ ਦਿਖਾ ਕੇ ਦੱਸਾਂਗੇ ਵੀ ਕੀ ਕੁਝ ਜਿਹੜਾ ਕਿ ਗੁਰੂ ਰੰਧਾਵਾ ਨੇ ਕਿਹਾ ਆ ਅਤੇ ਉਸ ਤੋਂ ਬਾਅਦ ਅਸੀਂ ਸਿੱਧੂ ਮੂਸੇਵਾਲੇ ਦੇ ਅਗਲੇ ਗਾਣੇ ਜਿਹੜੀ ਕਿ ਗੱਲ ਕਰਾਂਗੇ। ਆਓ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਉਹ ਵੀਡੀਓ ਦਿਖਾ ਦਿੰਦੇ ਹਾਂ। ਜੇ ਪਹਿਲਾਂ ਹਾਸਾ ਨਹੀਂ ਆਇਆ ਤਾਂ ਹੁਣ ਜ਼ਰੂਰ ਹੱਸ ਲਿਓ ਇਸ ਵੀਡੀਓ ਨੂੰ ਦੇਖ ਕੇ।
प्यार दिया, यूट्यूब हैक कर दिया हमने, हमने यूट्यूब हैक कर दिया इस बार। चार लाख छियानवे हजार व्यूज के ऊपर यूट्यूब हैंग हो गया था। फिर कहते हैं फेक व्यूज आते हैं। इतने गाने तो बनाओ पहले, फेक व्यूज भी खरीद लो, खरीदे जाते तो पैसे बहुत लगते हैं। तो गाना जो दो दिन पहले आया, मैंने अपने देश के लिए लिखा गाना।
ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ ਇਹਨੂੰ ਕਿ ਇੱਕ ਵਾਰ ਫੇਰ ਇਹਦਾ ਕਿ ਆਪਾਂ ਕਹਿ ਸਕਦੇ ਹਾਂ ਫੈਨ ਫੋਲੋਇੰਗ ਘੱਟ ਚੁੱਕੀ ਆ, ਉਸ ਤੋਂ ਬਾਅਦ YouTube 'ਤੇ ਸਬਸਕ੍ਰਾਈਬਰ ਘੱਟ ਚੁੱਕੇ ਨੇ। ਜਦੋਂ ਇਹਦਾ ਇਹ ਸ਼ੋਅ ਲੱਗਾ ਸੀਗਾ ਉਸ ਤੋਂ ਬਾਅਦ ਆ ਕਈ ਸਾਰੇ ਵਿਵਾਦ ਜਿਹੜੇ ਕਿ ਇਹਦੇ ਵਾਸਤੇ ਇੱਕ ਵਾਰ ਫਿਰ ਖੜ੍ਹੇ ਹੋ ਚੁੱਕੇ ਨੇ। ਹੁਣ ਮੈਂ ਕੁਝ ਇਹ ਨਹੀਂ ਕਹਿ ਸਕਦਾ ਕਿ ਫੇਕ ਜਿਹੜੇ ਕਿ ਇਹਨੇ ਫੋਲੋਅਰ ਲੈ ਲਏ ਨੇ ਇੱਕ ਵਾਰ ਫੇਰ ਤੇ ਸਬਸਕ੍ਰਾਈਬਰ ਵੀ ਜਿਹੜੇ ਨੇ ਉਹ ਫੇਕ ਲੈ ਲਏ ਨੇ, ਕਿਉਂਕਿ ਬਹੁਤ ਸਾਰੀਆਂ ਰੀਲਾਂ ਜਿਹੜੀਆਂ ਕਿ ਉਹ ਪੈ ਰਹੀਆਂ ਨੇ ਕਿ ਗੁਰੂ ਰੰਧਾਵਾ ਨੂੰ ਅਨਫੋਲੋ ਕਰ ਦਿੱਤਾ ਗਿਆ, ਜਿਵੇਂ ਇੱਕ ਟਾਈਮ 'ਤੇ ਸਿੱਧੂ ਮੂਸੇਵਾਲੇ ਨੂੰ ਕੀਤਾ ਸੀਗਾ। ਹਾਂ, ਇਹ ਗੱਲਾਂ ਸੱਚ ਨੇ ਕਿ ਸਾਰੇ ਸਿੰਗਰਾਂ ਨੂੰ ਲੋਕ ਕਈ ਵਾਰ ਜਿਹੜਾ ਕਿ ਉਹ ਨਾ ਪਸੰਦ ਕਰਦੇ ਨੇ, ਪਰ ਇਹਨਾਂ ਦੀਆਂ ਹਰਕਤਾਂ ਕਰਕੇ ਹੀ ਲੋਕ ਇਹਨਾਂ ਨੂੰ ਅਨਫੋਲੋ ਕਰਦੇ ਨੇ ਤੇ ਸਬਸਕ੍ਰਾਈਬ ਕਰਨਾ ਜਿਹੜਾ ਕਿ ਉਹ ਬੰਦ ਕਰ ਦਿੰਦੇ ਨੇ, ਕਿਉਂਕਿ ਇਹ ਇੱਕ ਕਹਿ ਸਕਦੇ ਹਾਂ ਕਿ ਸਿਵਿਆਂ 'ਚ ਪਏ ਬੰਦੇ ਨਾਲ ਪੰਗਾ ਲੈ ਆਉਂਦੇ ਆ। ਜੇਕਰ ਉਹ ਜਿਉਂਦਾ ਹੁੰਦਾ ਤਾਂ ਫਿਰ ਉਹਦੇ ਨਾਲ ਪੰਗਾ ਲੈ ਕੇ ਦੇਖਦਾ, ਇਹਨੂੰ ਪਤਾ ਲੱਗ ਜਾਣਾ ਸੀਗਾ ਕੌਣ ਸਿੰਗਰ ਜਿਹੜਾ ਕਿ ਉਹ ਟੋਪ 'ਤੇ ਚੱਲਣ ਦਿਆ ਆ। ਉਸ ਤੋਂ ਬਾਅਦ ਜਿਹੜਾ ਚਾਲੀ ਮਿਲੀਅਨ ਵਾਲਾ ਟਾਰਗੇਟ ਸੀਗਾ, ਉਹਨੂੰ ਕਿੰਨਾ ਟਾਈਮ ਲੱਗੇਗਾ ਤੇ ਅਗਲਾ ਗਾਣਾ ਖੜਕੇ ਤੜਕੇ ਵਾਲਾ ਆਏਗਾ, ਇਹਨੂੰ ਪਤਾ ਲੱਗ ਜਾਵੇਗਾ ਵੀ ਕਿਹੜਾ ਅਸਲੀ ਜਿਹੜਾ ਕਿ ਉਹ ਸਿੰਗਰ ਆ, ਕਿਹੜਾ ਟੋਪ 'ਤੇ ਚੱਲਦਾ ਆ ਤੇ ਕਿਹੜਾ ਥੱਲੇ ਚੱਲਦਾ ਆ। ਇਹ ਭਾਵੇਂ ਜਿੰਨੀਆਂ ਮਰਜ਼ੀ ਜਿਹੜੀਆਂ ਕਿ ਉਹ ਫੋਟੋਆਂ ਕਰਾ ਲਏ ਬਾਹਰ ਜਾ ਕੇ, ਉਸ ਤੋਂ ਬਾਅਦ ਵੀ ਇਹਦਾ ਕਿ ਡਾਊਨਫਾਲ ਜਿਹੜਾ ਕਿ ਉਹ ਸ਼ੁਰੂ ਰਹੇਗਾ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਤੇ ਇਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।